ਨਗਰ ਨਿਗਮ ਦਫ਼ਤਰ ਵਿੱਚ ਹੈਲਥ ਅਫਸਰ ਡਾਕਟਰ ਕਿਰਨ ਕੁਮਾਰ ਦੀ ਅਗਵਾਈ ਵਿੱਚ ਅੰਦਰੂਨ ਸ਼ਹਿਰ ਦੇ ਹੋਟਲ ਮਾਲਕਾਂ ਨਾਲ ਮੀਟਿੰਗ ਦਾ ਆਯੋਜਨ ਕੀਤਾ ਗਿਆ ਅਤੇ ਉਹਨਾਂ ਨੂੰ ਗਿੱਲਾ ਕੂੜਾ ਅਤੇ ਸੁੱਕਾ ਕੂੜਾ ਅਲੱਗ-ਅਲੱਗ ਰੱਖਣ ਲਈ ਆਖਿਆ ਗਿਆ। ਇਸ ਮੌਕੇ ਮੀਟਿੰਗ ਵਿੱਚ ਉਚੇਚੇ ਤੌਰ ਤੇ ਜੁਆਇੰਟ ਕਮਿਸ਼ਨਰ ਸੁਰਿੰਦਰ ਸਿੰਘ ਪੁੱਜੇ ਅਤੇ ਉਹਨਾਂ ਨੇ ਹੋਟਲ ਮਾਲਕਾਂ ਨੂੰ ਆਖਿਆ ਕਿ ਸ਼ਹਿਰ ਨੂੰ ਸਾਫ਼ ਸੁਥਰਾ ਰੱਖਣ ਲਈ ਉਹ ਨਗਰ ਨਿਗਮ ਦਾ ਸਾਥ ਦੇਣ। ਇਸ ਮੌਕੇ ਹੋਟਲ ਐਸੋਸੀਏਸ਼ਨ ਦੇ ਪ੍ਰਧਾਨ ਸੁਰਿੰਦਰ ਸਿੰਘ ਗਾਂਧੀ ਅਤੇ ਹੋਟਲ ਮਾਲਿਕ ਇਕਬਾਲ ਸਿੰਘ ਲੂਥਰਾ ਨੇ ਆਖਿਆ ਕਿ ਸ਼ਹਿਰ ਵਿੱਚ ਜਿਹੜੀਆਂ ਹੋਰ ਮੁਸ਼ਕਿਲਾਂ ਹਨ, ਉਹਨਾਂ ਬਾਰੇ ਵੀ ਉਹਨਾਂ ਨੇ ਨਗਰ ਨਿਗਮ ਕਮਿਸ਼ਨਰ ਦੇ ਧਿਆਨ ਵਿੱਚ ਲਿਆਂਦਾ ਹੈ।
ਅੱਜ ਜਿਹੜਾ ਹੈਗਾ ਅਸੀਂ ਅੰਮ੍ਰਿਤਸਰ ਦੇ ਵੱਖ ਵੱਖ ਸ਼ਹਿਰ ਦੇ ਜਿਹੜੇ ਹੋਟਲਸ ਨੇ, ਰੈਸਟੋਰੈਂਟਸ ਨੇ, ਉਹਨਾਂ ਸਾਰਿਆਂ ਨਾਲ ਅਸੀਂ ਮੀਟਿੰਗ ਕੀਤੀ ਹੈ, ਕਿਉਂਕਿ ਮਾਨਯੋਗ ਕਮਿਸ਼ਨਰ ਸਾਹਿਬ ਤੇ ਐਨਜੀਟੀ ਦੇ ਹੁਕਮਾਂ ਮੁਤਾਬਕ ਜਿਹੜਾ ਹੈਗਾ ਸਾਡੇ ਲਈ ਸੁੱਕਾ ਤੇ ਗਿੱਲਾ ਕੂੜਾ ਜਿਹੜਾ ਕਰਨਾ ਮੈਂਡੇਟਰੀ ਹੈ ਤੇ ਉਹਦੀ ਸਾਂਭ ਸੰਭਾਲ ਜਿਹੜੀ ਇਹਦੀ ਕੰਪੋਸਟ ਤਿਆਰ ਕਰਨੀ ਮੈਂਡੇਟਰੀ ਹੈ। ਤੇ ਉਹਦੇ ਲਈ ਅਸੀਂ ਜਿਹੜਾ ਹੈਗਾ ਸਾਰੇ ਹੀ ਹੋਟਲ ਤੇ ਰੈਸਟੋਰੈਂਟਸ ਦੇ ਜਿਹੜੇ ਓਨਰਸ ਨੇ, ਜਿਹੜੇ ਮੈਨੇਜਰਸ ਨੇ, ਉਹਨਾਂ ਸਾਰਿਆਂ ਨੂੰ ਇਹ ਬਰੀਫ ਕੀਤਾ ਹੈ, ਕਿਉਂਕਿ ਮਿਊਨਿਸਪਲ ਸੋਲਿਡ ਵੇਸਟ ਰੂਲਸ 2016 ਦੇ ਤਹਿਤ ਜਿਹੜੇ ਵੀ ਬਲਕ ਵੇਸਟ ਜਨਰੇਟਰਸ ਨੇ, ਜਿਨ੍ਹਾਂ ਦੀ 100 ਕਿਲੋ ਤੋਂ ਵੱਧ ਰੋਜ਼ ਦਾ ਕੂੜਾ ਪੈਦਾ ਹੁੰਦਾ, ਉਹਨਾਂ ਨੇ ਕੂੜੇ ਦੀ ਸਾਂਭ ਸੰਭਾਲ ਆਪ ਕਰਨੀ ਹੁੰਦੀ ਹੈ। ਸੋ ਉਹਦੇ ਲਈ ਇਹਨਾਂ ਸਾਰਿਆਂ ਨੂੰ ਅਸੀਂ ਡਾਇਰੈਕਸ਼ਨਸ ਦਿੱਤੀਆਂ ਨੇ ਤੇ ਇਹਨਾਂ ਸਾਰਿਆਂ ਨੂੰ ਕਿਹਾ ਕਿ ਉਹ ਆਪਣੇ ਆਪਣੇ ਕੂੜੇ ਦੀ ਸਾਂਭ ਸੰਭਾਲ ਲਈ ਜਿਹੜੇ ਲੋੜੀਂਦੇ ਪ੍ਰਬੰਧ ਕਰਨ ਤੇ ਜਿਹੜੇ ਨਹੀਂ ਕਰਨਗੇ ਉਹਨਾਂ ਦੇ ਉੱਤੇ ਸਰ ਅਸੀਂ ਜਿਹੜਾ ਹੈਗਾ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਜਿਹੜੀ ਉਹ ਕਰਾਂਗੇ। ਇਹਨਾਂ ਨੂੰ ਸਰ ਦੇਖੋ, ਪਹਿਲਾਂ ਤਾਂ ਹੈਗਾ ਕਿ ਸੁੱਕਾ ਤੇ ਗਿੱਲਾ ਕੂੜਾ ਅਲੱਗ-ਅਲੱਗ ਕਰਨਾ ਪਏਗਾ ਤੇ ਜਿਨ੍ਹਾਂ ਦਾ 100 ਕਿਲੋ ਤੋਂ ਵੱਧ ਨਿਕਲਦਾ ਆਪਣੇ ਆਪ, ਉਹ ਆਪਣੇ ਆਪ ਉਹਦਾ ਇੰਤਜ਼ਾਮ ਕਰਨਗੇ। ਜਿਹੜੇ ਉਹ ਨਹੀਂ ਕਰ ਸਕਦੇ, ਜਿਹੜੇ ਛੋਟੇ ਨੇ, ਜਿਨ੍ਹਾਂ ਦਾ 100 ਕਿਲੋ ਤੋਂ ਘੱਟ ਹੈ, ਉਹ ਸਾਨੂੰ ਗਿੱਲਾ ਕੂੜਾ ਅਲੱਗ ਕਰਕੇ ਦੇਣਗੇ। ਸਾਡੀਆਂ ਕਾਰਪੋਰੇਸ਼ਨ ਦੀਆਂ ਆਪਣੇ ਲੈਵਲ ਤੇ ਪਿਟਸ ਬਣੀਆਂ ਨੇ, ਅਸੀਂ ਉੱਥੇ ਉਸ ਕੂੜੇ ਨੂੰ ਪਾ ਕੇ ਤੇ ਅਸੀਂ ਖਾਦ ਤਿਆਰ ਕਰਾਂਗੇ।
ਦੇਖੋ ਜੀ, ਨਗਰ ਨਿਗਮ ਵੱਲੋਂ ਟਾਈਮ ਟਾਈਮ ਤੇ ਸਾਨੂੰ ਵਾਕਈ ਅਲਰਟ ਕੀਤਾ ਜਾਂਦਾ ਹੈ ਕਿ ਅਸੀਂ ਸਹੀ ਕੂੜੇ ਦਾ ਸਹੀ ਜਗ੍ਹਾ ਕੋਈ ਪ੍ਰਬੰਧ ਕਰੀਏ। ਅਸੀਂ ਹੋਟਲਾਂ ਦਾ, ਢਾਬਿਆਂ ਦਾ, ਗੈਸਟ ਹਾਊਸਾਂ ਦਾ ਜੋ ਜੋ ਕੁਝ ਕੂੜਾ ਹੈ, ਉਹਨੂੰ ਡਰਾਈ ਕੂੜਾ ਵੱਖਰਾ, ਵੈਟ ਕੂੜਾ ਵੱਖਰਾ, ਅਸੀਂ ਇਹਨਾਂ ਨੂੰ ਵੱਖੋ ਵੱਖਰੇ ਡਸਟਬਿਨ ਲਗਾਈਏ। ਅਸੀਂ ਚਾਹੁੰਦੇ ਹਾਂ, ਪਰ ਅਸੀਂ ਵੀ ਅੱਗੇ ਐਸੋਸੀਏਸ਼ਨ ਲੈਵਲ ਦੇ ਉੱਤੇ ਅਸੀਂ ਵੀ ਅੱਗੇ ਸਾਰੇ ਐਸੋਸੀਏਸ਼ਨ ਦੇ ਮੈਂਬਰਾਂ ਨੂੰ ਇਹੋ ਹਦਾਇਤ ਦਿੰਦੇ ਹਾਂ ਕਿ ਕੂੜਾ ਸਾਰਾ ਵੱਖੋ ਵੱਖਰਾ, ਵੈਟ ਤੇ ਡਰਾਈ ਨੂੰ ਅਲੱਗ-ਅਲੱਗ ਕਰਕੇ ਤਾਂ ਜੋ ਕੰਪੋਸਟ ਸਹੀ ਕੀਤਾ ਜਾ ਸਕੇ।
ਅੱਜ ਜੋ ਮੀਟਿੰਗ ਹੋਈ ਹੈ, ਮਿਊਨਿਸਪਲ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਨੇ ਲਈ ਹੈ, ਉਸ ਦੇ ਵਿੱਚ ਉਹਨਾਂ ਨੇ ਮੇਨ ਕੂੜੇ ਦੇ ਉੱਤੇ ਜ਼ੋਰ ਦਿੱਤਾ ਹੈ। ਡਰਾਈ ਕੂੜਾ ਔਰ ਵੈਟ ਕੂੜਾ ਜਿਹੜਾ ਹੈ ਉਹ ਅਲੱਗ-ਅਲੱਗ ਹੋਣਾ ਚਾਹੀਦਾ। ਹੋਟਲ ਵਾਲਿਆਂ ਨੂੰ ਸਾਰਿਆਂ ਨੂੰ ਉਹਨਾਂ ਨੇ ਕਿਹਾ ਔਰ ਉਹਦੇ ਵਿੱਚ ਹੋਟਲ ਵਾਲੇ ਵੀ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਨਗੇ ਕਿ ਐਸੋਸੀਏਸ਼ਨ ਵੀ ਦੱਸ ਕੇ, ਸਾਰੇ ਮੈਂਬਰਾਂ ਨੂੰ ਦੱਸ ਕੇ ਕਿ ਡਰਾਈ ਔਰ ਵੈਟ ਕੂੜਾ ਜਿਹੜਾ ਉਹ ਅਲੱਗ-ਅਲੱਗ ਕੀਤਾ ਜਾਵੇ।
ਅੰਮ੍ਰਿਤਸਰ ਨਗਰ ਨਿਗਮ ਦਫ਼ਤਰ ਵਿਖੇ ਅੱਜ ਜੁਆਇੰਟ ਕਮਿਸ਼ਨਰ ਸੁਰਿੰਦਰ ਸਿੰਘ ਹੋਣਾਂ ਨੇ ਅੰਦਰੂਨ ਸ਼ਹਿਰ ਦੇ ਹੋਟਲ ਮਾਲਕਾਂ ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਨੂੰ ਹਦਾਇਤ ਕੀਤੀ ਕਿ ਉਹ ਆਪਣੇ ਹੋਟਲਾਂ ਵਿੱਚ ਗਿੱਲਾ ਕੂੜਾ ਅਤੇ ਸੁੱਕਾ ਕੂੜਾ ਵੱਖ-ਵੱਖ ਰੱਖਣ ਤਾਂ ਜੋ ਗਿੱਲੇ ਕੂੜੇ ਦੀ ਖਾਦ ਬਣਾਈ ਜਾ ਸਕੇ ਅਤੇ ਸੁੱਕੇ ਕੂੜੇ ਨੂੰ ਵੀ ਸਹੀ ਤਰ੍ਹਾਂ ਵਰਤੋਂ ਕੀਤੀ ਜਾ ਸਕੇ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਹੋਟਲ ਮਾਲਕਾਂ ਨੇ ਆਖਿਆ ਕਿ ਜੋ ਨਗਰ ਨਿਗਮ ਵੱਲੋਂ ਉਹਨਾਂ ਨੂੰ ਹਦਾਇਤਾਂ ਦਿੱਤੀਆਂ ਗਈਆਂ, ਉਸ ਦੀ ਉਹ ਪਾਲਣਾ ਕਰਨਗੇ ਤਾਂ ਜੋ ਸ਼ਹਿਰ ਨੂੰ ਸਾਫ਼ ਸੁਥਰਾ ਰੱਖਿਆ ਜਾ ਸਕੇ। Amritsar Fastway khabarnama ਲਈ ਕੈਮਰਾਮੈਨ ਪਰੇਸ਼ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।